ਮਾਮਲਾ ਪਟਾਲਾ ਦੇ ਨਜ਼ਦੀਕੀ ਪਿੰਡ ਦੀਵਾਨੀ ਵਾਲਾ ਦਾ ਹੈ ਜਿੱਥੇ ਗਲੀ ਦੇ ਵਿੱਚੋਂ ਟਰਾਲੀ ਲੰਘਾਉਣ ਤੋਂ ਦੋ ਧਿਰਾਂ درمیان ਝਗੜਾ ਹੋ ਗਿਆ ਇਸ ਝਗੜੇ ਦੇ ਵਿੱਚ ਦੋਹਾਂ ਧਿਰਾਂ ਦੇ 6 ਲੋਕ ਜ਼ਖਮੀ ਹੋ ਗਏ ਨੇ ਅਤੇ ਜ਼ਖਮੀਆਂ ਦੇ ਵਿੱਚ ਪਿੰਡ ਦਾ ਮਜੂਤਾ ਸਰਪੰਚ ਵੀ ਸ਼ਾਮਿਲ ਹੈ ਇਸ ਮੌਕੇ ਇੱਕ ਧਿਰ ਦੇ ਜ਼ਖਮੀ ਵਿਅਕਤੀ ਪਗਵਿੰਦਰ ਸਿੰਘ ਨੇ ਦੱਸਿਆ ਕਿ ਗਲੀ ਦੇ ਵਿੱਚੋਂ ਰੇਤ ਦੀ ਭਰੀ ਟਰਾਲੀ ਲੰਘਾਉਣ ਤੋਂ ਉਸ ਵੱਲੋਂ ਮਨਾਂ ਕੀਤਾ ਗਿਆ ਕਿਉਂਕਿ ਉਸ ਨੂੰ ਡਰ ਸੀ ਕਿ ਟਰਾਲੀ ਲੰਘਾਉਣ ਕਾਰਨ ਉਸ ਦੇ ਘਰ ਨੂੰ ਕੋਈ ਨੁਕਸਾਨ ਨਾ ਪਹੁੰਚੇ ਜਿਸ ਕਾਰਨ ਦੂਸਰੀ ਧਿਰ ਨੇ ਝਗੜਾ ਸ਼ੁਰੂ ਕਰ ਦਿੱਤਾ ਅਤੇ ਦੂਸਰੇ ਪਾਸੇ ਦੂਸਰੀ ਧਿਰ ਦੇ ਵਿੱਚ ਜ਼ਖਮੀ ਹੋਏ ਮੌਜੂਦਾ ਸਰਪੰਚ ਨੇ ਕਿਹਾ ਕਿ ਟਰਾਲੀ ਲੰਘਾਉਣ ਤੋਂ ਹੀ ਝਗੜਾ ਹੋ ਗਿਆ ਅਤੇ ਦੋਵੇਂ ਧਿਰਾਂ ਇੱਕ ਦੂਜੇ 'ਤੇ ਝਗੜੇ ਦੇ ਦੌਰਾਨ ਹਮਲੇ ਦਾ આરોਪ ਲਗਾਉਂਦੀਆਂ ਹੋਈਆਂ ਨਜ਼ਰਾਈਆਂ ਨੇ ਇਸੇ ਤਰ੍ਹਾਂ ਦੋਵੇਂ ਥਿਰਾਂ ਦੇ ਜ਼ਖਮੀਆਂ ਨੂੰ ਜਦੋਂ ਸਿਵਲ ਹਸਪਤਾਲ ਬਟਾਲਾ ਲਿਆਂਦਾ ਗਿਆ ਤਾਂ ਉੱਥੇ ਵੀ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਇੱਕ ທີਰ ਦੇ ਲੋਕਾਂ ਨੇ ਦੂਸਰੀ ਸਰਪੰਚ ທີਰ ਦੀ ਗੱਡੀ ਪੰਨ ਛੱਡੀ ਹੈ ਅਤੇ ਹੁਣ ਦੋਵੇਂ ਥਿਰਾਂ ਇਨਸਾਫ ਦੀ ਗੁਹਾਰ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ ਸੁਖਵਿੰਦਰ ਸਿੰਘ ਬਸੋਕੀਏ ਸਾਰੀ ਘਟਨਾ ਸਰ ਘਟਨਾ ਇਹ ਪਿੰਡ 'ਚ ਆਪਣਾ ਮੈਂ ਵਿਆਹ ਤੋਂ ਆਇਆ ਸੀਗਾ ਤੇ ਘਰੇ ਮੈਂ ਪਹੁੰਚਿਆ ਗਵਾਂਡ ਕਿਸੇ ਦੀ ਕੋਠੀ ਪੰਢੀ ਐ ਤੋ ਇਹ ਏਟਨ ਨਗਾਉਂਦੇ ਜਿੱਦਾਂ ਕੋਈ ਸਮਾਨ ਸਾਰਾ ਹਨਾ ਤੋ ਗਲੀਏ ਪਿੰਡ ਦੀ ਤੇ ਉਹ ਬਲਵਿੰਦਰ ਸਿੰਘ ਦਾ ਫੌਜੀ ਐ ਰਿਟਾਇਰ ਸਾਡੇ ਗਵਾਂਡ ਕੋ ਲੰਘਣ ਨਹੀਂ ਦਿੰਦਾ ਤੇ ਮੈਂ ਇਹਨਾਂ ਨੂੰ ਆਉਂਦੇ ਵੀ ਉਹ ਲੰਘਣ ਹੀ ਦੇਣ ਤੇ ਮੈਂ ਤਾਂ ਜੇ ਆਇਆ ਹੀ ਤੇ ਮੈਂ ਉਹ ਪੁੱਛਿਆ ਜਾ ਕੇ ਮੈਂ ਕਿਉਂ ਨਹੀਂ ਲੰਘਣ ਦੇ ਟਰਾਲੀ ਆ ਇਹ ਮਤਲਬ ਸਾਡਾ ਨੁਕਸਾਨ ਮੈਂ ਨੁਕਸਾਨ ਦੇ ਹਾਂ ਜ਼ਿੰਮੇਵਾਰ ਤੇ ਉਹ ਟਰੈਕਟਰ ਵਾਲਾ ਜਾਂਦੇ ਵੀ ਉਹ ਬੈਗ ਲੈ ਟਰਾਲੀ ਮੈਂ ਚਲ ਮੈਂ ਚੜਦਾ ਮੈਨੂੰ ਪਤਾ ਸਾਡਾ ਮੋੜ ਆ ਮੈਨੂੰ ਪਤਾ ਮੈਂ ਨਗਾਦਣਾ ਟਰਾਲੀ ਕੋਈ ਗੱਲ ਨਹੀਂ ਮੈਂ ਟਰਾਲੀ ਤੇ ਚੜ ਗਿਆ ਵੀ ਮੈਂ ਮੈਂ ਨਗਾਦਣਾ ਕੋਈ ਨਹੀਂ ਮੈਨੂੰ ਮੋੜ ਦੇ ਆਪਣੇ ਵੀ ਹਨਾ ਉਹ ਹੁੰਦਾ ਹੀ ਤੇ ਉਹ ਮੇਰੇ ਗਲ ਪੈ ਗਏ ਟਰੈਕਟਰ ਦੇ ਉੱਤੇ ਹੀ ਮਲੇ ਤਿੰਨੇ ਹੀ ਪਿਓ ਪਤੇ ਕਮਾਉਂਦੇ ਸਾਰੇ ਮੇਰੇ ਗਲ ਪਾਰੇ ਮੇਰੀ ਪੱਗ ਲਾਤੀ ਮੇਰੇ ਵਾਲ ਖੜਲੇ ਨਾਲ ਤੇ ਚਲੋ ਇਸ ਤਰ੍ਹਾਂ ਚਲੋ ਪਿੰਡ ਦੇ ਚਾਰ ਇਕੱਠੇ ਹੋ ਗਏ ਉਹਨਾਂ ਛੜਾਇਆ ਵਗੈਰਾ ਹਨਾ ਤੇ ਜੇ ਚੱਕਮ ਕਰ ਰਿਹਾ ਕਿ ਤਾ ਇਹ ਮੇਰੇ ਹਸਟਾਉਣ ਨਾਲ ਲੱਤੀ ਕਿੱਥੇ ਰੱਖੀ ਆ ਮੇਰੀ ਬਾਹ ਇੱਥੇ ਕਿੱਦੋਂ ਰੱਖੀ ਆ ਕਿਹੜੀ ਜਗ੍ਹਾ ਤੇ ਉੱਥੇ ਪਿੰਡ ਤੁਸੀਂ ਤੇ ਉੱਥੇ ਕਹਿ ਰਹੇ ਹੋ ਕਿ ਸਾਡਾ ਛੜਾਤਾ ਮਾੜਾ ਮੋਟਾ ਸੁਣਿਓ ਨਾ ਮੇਰੇ ਸਾਹ ਤੋਂ ਬਾਅਦ ਚ ਵੇਖੀ ਮੇਰੇ ਖੂਨ ਹੀ ਖੂਨ ਚੱਲ ਰੰਡਿਆ ਮੈਂ ਤੇ ਵੇਖਿਆ ਬਾਅਦ ਚ ਤੇ ਬਾਅਦ ਚ ਮੈਂ ਵੇਖਿਆ ਤੇ ਮੇਰਾ ਸਾਰਾ ਖੂਨ ਲੱਤ ਪਤੋਈ ਬਾ ਤੇ ਤੇ ਆਈ ਹਸਪੀਟਲ ਆ ਗਏ ਉਹ ਵੀ ਆ ਗਏ ਤੇ ਅਸੀਂ ਆਪਣਾ ਤੇ ਆਪਣਾ ਗੱਲਬਾਤ ਕੀਤੀ ਡਾਕਟਰ ਨੇ ਵੀ ਆਪਣਾ ਡੈਸਟ ਲੱਗੀ ਮੁੱਢਲੀ ਚਾਹ ਪਹਿਲਾਂ ਹੀ ਚੋਣਿਆ ਹਣਾ ਰਪੁਲਿਸ ਨੂੰ ਫੋਨ ਕੀਤਾ 181 ਨੰਬਰ ਤੇ ਕਾਲ ਕੀਤੀ ਆਈ ਹਸਪੀਟਲ ਆਏ ਮੇਰੇ ਨਾਲ ਆ ਤਿੰਨ ਚਾਰ ਜਣੇ ਪਿੰਡ ਦੇ ਮੇਰੇ ਨਾਲ ਲੈ ਕੇ ਆਏ ਬਣੇ ਉਹ ਸਿੱਟ ਮਾਣਨੇ ਗਤੇ ਆਪਣੇ ਬੰਦੇ ਬੁਲਾ ਕੇ ਪੀਤੀ ਸਾਡੀ ਗੱਲ ਪੈਗੇ ਸਾਡੇ ਸਟਾਫਾਂ ਆਤੀ ਉਹਨਾਂ ਕਰਪਾਣਾ ਦਫ਼ਤਰ ਕਿਸੇ ਨੇ ਪੁੱਛ ਪੜਿਆ ਕਿਸੇ ਕੋਲ 15 20 ਜਣੇ ਕਿਸੇ ਟਾਈਟ ਲੱਗੇ ਹਾ ਹਸਪੀਟਲ ਆ ਇਹ ਪਿੰਡ ਲੱਗੀ ਮੇਰੇ ਬਾਅਦ ਆ ਜਣੇ ਮੇਰੇ ਇਹ ਹਸਪਤਲ ਆਇਆ ਜੀ ਜਿਹੜੇ ਗੁੱਡ ਜੀ ਤੋਂ ਨੀਂ ਹਾਂ ਜੀ ਪਤਾ ਨਹੀਂ ਹਮਨੂੰ ਤੇ ਪਤਾ ਨਹੀਂ ਲੱਗਾ ਕਿ ਹਾਂ ਤੇ ਨੇੜੇ ਪਾਤਾ ਇਹਨਾਂ ਨੇ ਬੰਦੇ ਹੀ ਨੇ ਜਾਣਾ ਜਿਆਦਾ ਵਜਾ ਕੀ ਸਮੇਂ ਦੇ ਝਗੜੇ ਬਟ ਕੁਸ ਵਜਾ ਤੇ ਕੋਈ ਹੋਰ ਟ੍ਰੈਲੀਆਂ ਮੌਜੂਦਾ ਇਲੈਕਸ਼ਨ ਚੱਲ ਰਹੀਆਂ ਕੁਝ ਉਹਦੇ ਨਾਲ ਸੰਬੰਧਤ ਮਾਮਲਾ ਨਹੀਂ ਇਸ ਤਰ੍ਹਾਂ ਦੀ ਕੋਈ ਮੇਰੀ ਤੇ ਕੋਈ ਹੈ ਨਹੀਂ ਰੰਜਸ਼ ਮੈਸ ਕਿਸੇ ਹੋਰ ਕਿਹੜੀ ਪਾਰਟੀ ਨਾਲ ਸੰਬੰਧਤ ਆਪਾਂ ਸਰਪੰਚ ਨਹੀਂ ਆਪਾਂ ਪਿੰਡ ਦੇ ਸਰਪੰਚਾਂ ਸਰ ਤੇ ਆਪਾਂ ਤਾਂ ਕੋਈ ਪੱਖਪਾਤ ਰੱਖਦੇ ਨਹੀਂ ਕਿਸੇ ਨਾਲ ਵੀ ਇਦਾਂ ਦਾ ਕੀ ਜਾਲ ਹੈ ਅਹਿੰਤੇ ਮ ਸਾਬ ਚਾਹੀਦਾ ਪਈ ਤੇ ਬਹੁਤ ਖਤਰਾ ਹੈ ਇਹਨਾਂ ਕੋ ਤੇ ਜੋ ਮੜੀ ਲਾਣਾ ਸਾਡੇ 70 ਲਾਇਆਂ ਨੇ ਹਸਪੀਟਲ ਇਹਨਾਂ ਨੇ ਵੇਖਿਆ ਹੀ ਨਹੀਂ ਵੀ ਹਾਂ ਸਰਕਾਰੀ ਜਗ੍ਹਾ ਹੈ ਸਰਕਾਰੀ ਆਪਣਾ ਹਸਪੀਟਲ ਇੱਥੇ ਆਣ ਕਿਤੇ ਸ਼ਰੇਵਾਂ ਉਹਨਾਂ ਨੇ ਗੁੰਡਾਗਰਦੀ ਕੀਤੀ ਆ ਇਹ ਬਹੁਤ ਮੜੀ ਗੱਲ ਹੈ ਭਾਈ ਕੀ ਲਾਮ ਜੀ ਮੇਰਾ ਨਾਮ ਪਲਵਿੰਦਰ ਸਿੰਘ ਆ ਜੀ ਦੱਸੋ ਕੀ ਕਰਾਂ ਮੈਂ ਦਿਵਾਨੀਗੜ੍ਹ ਦਾ ਰਹਿਣ ਵਾਲਾ ਆ ਮੈਂ ਸਾਬਕਾ ਫੌਜੀ ਆ ਤੇ ਮੈਂ ਖੇਤੀਬਾੜੀ ਕਰਦਾ ਮੇਰਾ ਨਾਰਮਲ ਕੰਮ ਆ ਕਰਦਾ ਤੇ ਸਾਡੀ ਦਲੀ ਦੇ ਵਿੱਚੋਂ ਦੀ ਮਤਲਬ ਰੇਤਾ ਲੈ ਕੇ ਜਾਂਦੇ ਸੀ 6-6 ਸੈਂਕੜੇ ਵੱਡੀ ਟਰਾਲੀ ਮੈਂ ਸਿਰਫ ਕੰਨ ਦੀ ਰਿਕਵੈਸਟ ਕੀਤੀ ਜਿਹੜਾ ਮੁੰਡਾ ਸਟਾਉਂਡ 'ਚ ਆ ਬਾਹਰੋਂ ਆਇਆ ਉਹ ਗਿੰਦਰ ਉਹਦਾ ਨਾਮ ਹੈ ਮੈਨੂੰ ਕਹਿ ਮੈਂ ਗਿੰਦਰ ਪੁੱਤਰ ਇਥੋਂ ਦੀ ਐਡੀ ਵੱਡੀ ਟਰਾਲੀ ਜਿਹੜੀ ਥਰੈਗਿੰਗ ਨੰਨਗਾ ਤੇ ਨਾ ਕਰ ਉਹਨੇ ਜਦੋਂ ਨਿਘਾਈ ਆ ਤੇ ਉਹ ਸਾਡੀ ਨਾਲੀ ਦੇ ਲਾਗੇ ਟਰਾਲੀ ਵਹਿ ਗਈ ਹੈ ਟਰਾਲੀ ਵਹਿ ਕੇ ਤੋਂ ਪਲਟਣ ਲੱਗੀ ਹੈ ਮੇਰੀ ਕੋਠੀ ਵੱਲ ਮੈਂ ਉਹਨੂੰ ਕਹਾਂ ਮੈਂ ਮੇਰੀ ਕੋਠੀ ਠੱਠ ਜਾਣੀਆ ਤੋ ਇਹ ਕੰਮ ਨਾ ਕਰ। ਦੂਜੀ ਵਾਰੀ ਮੈਂ ਫੇਰ ਕਿਹਾ ਦੋ ਵਾਰੀ ਉਹਨੇ ਟਰਾਲੀ ਨਿਗਾਹਿਆ ਦੂਜੀ ਵਾਰੀ ਫੇਰ ਉਹੀ ਕੰਮ ਹੋਇਆ ਤੇ ਮੈਂ ਅੱਜ ਫੇਰ ਉਹਨਾਂ ਨੇ ਇੱਟਾਂ ਨੇ ਆਦੀ ਵੱਡੀ ਟਰਾਲੀ ਮੈਂ ਰੋਕ ਦਿੱਤੀ ਆ। ਮੈਂ ਉਹਨੂੰ ਕਿਹਾ ਵੀ ਇੰਨਾ ਵੇਟ ਜਿਹੜਾ ਵਾ ਗਲੀਆਂ ਦੇ ਵਿੱਚ ਥਰੈਜ ਨਹੀਂ ਹੈਗਾ। 6 ਸੈਂਕੜੇ ਰੇਤ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ ਜਾਂ ਵੱਡੀ ਟਰਾਲੀ 7000 ਜਾਂ 5000 ਇੱਟ ਲੈ ਕੇ ਆਉਣੀ ਥਰੈਜ ਨਹੀਂ ਆਂ ਛੋਟੀਆਂ ਗਲੀਆਂ ਚ ਤੇ ਨਾ ਲਿਓ। ਤੇ ਇਤੋਂ ਪਿੱਛੋਂ ਬਾਅਦ ਵਿੱਚ ਉਹ ਤੇ ਗੱਡੀ ਟਰਾਲੀ ਲੈ ਕੇ ਵਾਪਸ ਚਲੇ ਗਏ ਕਹਿੰਦੇ ਠੀਕ ਹੈ ਨਹੀਂ ਮੈਨੂੰ ਉਹਦੇ ਪਰੇਸ਼ਾਨ ਲੈ ਗਏ ਬਾਅਦ ਵਿੱਚ ਸਰਪੰਚ ਆਇਆ ਆਹਮਾਦਵੀ ਬਾਂਟੀ ਦਾ ਸਰਪੰਚ ਆ ਉਹ ਆਇਆ ਉਹ ਆਣ ਕੇ ਟਰੈਕਟਰ ਦੇ ਉੱਤੇ ਆਪ ਚੜਿਆ ਵਾ ਟਰੈਕਟਰ ਦੇ ਉੱਤੇ ਚੜ ਕੇ ਕਹਿੰਦਾ ਕਿ ਮੈਂ ਲੈ ਕੇ ਜਾਵਾਂਗਾ ਮੈਂ ਵੇਖਦਾ ਕੌਣ ਕੱਢਾ ਰੋਕਦਾ ਉਹ ਟਰੈਕਟਰ ਚ ਸਟਾਰਟ ਕਰਕੇ ਮੇਰੇ ਬੂਹੇ ਦੇ ਅੱਗੇ ਲੈ ਆ ਅਗਲੇ ਬੰਨੇ ਮੋਟਰਸਾਈਕਲ ਹੀ ਉੱਥੇ ਖਿਲਾਰ ਲਿਆ ਤੇ ਮੈਂ ਉਹਨੂੰ ਕਿਹਾ ਮੈਂ ਤੂੰ ਕਿਉਂ ਡਿਆਂ ਵਾਂਗੇ ਲੈਣਾ ਤੂੰ ਕਿਉਂ ਕਰ ਰਿਹਾ ਹੈ ਕੰਮ ਵੀ ਗੱਲ ਤੇ ਟਰਾਲੀ ਉਹਨਾਂ ਦੀ ਵਾਪਸ ਲੈ ਕੇ ਤੂੰ ਕਿਉਂ ਡਿਆਂ ਮੇਰਾ ਬਰਨਾਪੁਰ ਨਾਲ ਆਤਾ ਮੈਂ ਵੀ ਇਹ ਕੋ ਨਾਲ ਚਲੋ ਹੱਥ ਪਾਈ ਹੋਏ ਦੋਏ ਬਾਅਦ ਦੇ ਵਿੱਚ ਚੱਲੇ ਹੱਥ ਪਾਈ ਹੋਏ ਸਾਡੀ ਉੱਥੇ ਤੱਕ ਗੱਲ ਰਹਿ ਜਾਂਦੀ ਚੰਗੀ ਗੱਲ ਹੀ ਇਹਨੇ ਬਾਅਦ ਦੇ ਵਿੱਚ ਪਿੰਡ ਦੇ ਮੁੰਡੇ ਸੱਦ ਲਏ ਆ ਨਾਲ ਛੋਟਾ ਦਿਵਾਨੀ ਵਾਲਾ ਇਹਦਾ ਸੰਧੂ ਆ ਉਥੇ ਉਹਨੂੰ ਫੋਨ ਕੀਤਾ ਉਹ ਵੀ ਮੁੰਡੇ ਨਾਲ ਲੈ ਕੇ ਆ ਗਿਆ ਮੈਂ ਇਹਨਾਂ ਨੇ ਘਟੋ ਘਟ 10 12 ਮੁੰਡੇ ਜਿਹੜੇ ਆ ਆਣ ਕੇ ਤੇ ਮੈਨੂੰ ਪਤਾ ਨਹੀਂ ਲੱਗਾ ਪਿੱਛੋਂ ਆਣ ਕੇ ਮੈਨੂੰ ਢਾ ਲਿਆ ਮੈਨੂੰ ਇੰਨਾ ਇਹਨਾਂ ਨੇ ਮਾਰਿਆ ਮੇਰੇ ਸਿਰ 'ਤੇ ਸੱਟਾਂ ਲਾਈਆਂ ਮੇਰੇ ਛਾਤੀ 'ਤੇ ਇੰਨਾ ਲੱਤਾਂ ਮਾਰੀਆਂ ਮੇਰੇ ਕੜੇ ਮਾਰੇ ਪੁੱਠੇ ਮੇਰੇ ਸਿਰ 'ਤੇ ਦਾਤਰ ਮਾਰੇ ਇਹਨਾਂ ਨੇ ਮੈਂ ਉੱਥੇ ਮੈਂ ਉੱਥੇ ਲੰਮੇ ਪੈ ਗਿਆ ਮੈਂ ਆ ਇੱਥੇ ਆ ਗਿਆ ਸਿੱਧਾ ਜਾਣ ਕੇ ਮੈਂ ਇੱਥੇ ਅੰਦਰ ਮੈਨੂੰ ਇਹਨਾਂ ਨੇ ਐਡਮਿਟ ਕੀਤਾ ਮੈਂ ਇੱਥੇ ਇੱਥੇ ਅੰਦਰ ਹੀਗਾ ਅੰਦਰ ਮੇਰੇ ਕੋਈ ਇੱਕ ਦੋ ਮੁੰਡਾ ਬਾਹਰ ਯਾਰ ਦੋਸਤ ਹੀਗਾ ਉਹ ਆਏ ਪਤਾ ਲੈਣ ਵਾਸਤੇ ਉਹਨਾਂ ਦੇ ਨਾਲ ਕੀ ਗੱਲਬਾਤ ਹੋਏ ਕੀ ਵੀ ਇਹਾਰੇ ਬਾਰੇ ਮੈਨੂੰ ਪਤਾ ਨਹੀਂ ਹੈ ਕਿੱਥੋਂ ਤੱਕ ਕੌਣ ਹੈ ਕਿੰਨੇ ਹਨ ਮੈਨੂੰ ਕੁਝ ਵੀ ਪਤਾ ਨਹੀਂ ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ ਮੈਂ ਇੱਥੇ ਅੰਦਰ ਹੀਗਾ ਤੁਸੀਂ ਕਿਹੜੀ ਕੋਆਰਡੀਨੇਟ ਪਤਾ ਮੈਂ ਮੈਂ ਸੇ ਪਾਰਟੀਆਂ ਮੈਂ ਕਿਸੇ ਨੂੰ ਹੀ ਨਾ ਸੰਬੰਧਤ ਹੈਗਾ ਮੈਂ ਸਿਰਫ ਇੱਕ ਸਿਮਰਨਜੀਤ ਸਿੰਘ ਮਾਨ ਦੇ ਨਾਲ ਚੱਲਦਾ ਵਾਂ ਨਾਰਮਲ ਇੱਕ ਮੈਂ ਸੱਚੀ ਸੱਚੀ ਪਾਰਟੀ ਦੇ ਨਾਲ ਹੀ ਸੰਬੰਧਤ ਆਂ ਹੀ ਕਿਸੇ ਨਾਲ ਅੱਜ ਦਾ ਇਹ ਝਗੜਾ ਜਿਹੜਾ ਹੈ ਬਲੌਕ ਸੰਧੀ ਜਾਂ ਕਿਸੇ ਇਲੈਕਸ਼ਨ ਨਾਲ ਕੋਈ ਇਲੈਕਸ਼ਨ ਦਾ ਨਹੀਂ ਹੈ ਕੋਈ ਪਾਰਟੀਵਾਦੀ ਦਾ ਨਹੀਂ ਹੈ ਇਹ ਸਿਰਫ ਇੱਕ ਗਲੀ ਦੇ ਵਿੱਚੋਂ ਜਿਆਦਾ ਵੱਡੀਆਂ ਟਰਾਲੀਆਂ ਲੈ ਕੇ ਲੰਘਣ ਦਾ ਵਾ ਉਹ ਮੈਂ ਕਿਆ ਹੀ ਕਿ ਨਾ ਇਹ ਕੰਮ ਕਰ। ਮੈਂ ਸਿਰਫ ਇਹ ਮੇਰੀ ਮੰਗ ਸੀ ਕਿ ਹੁਣ ਤੁਹਾਡੀ ਕੀ ਮੰਗ ਹੈ ਹੁਣ ਕੀ ਚਾਹੁੰਦੇ ਇਨਸਾਫ ਮਿਲਣਾ ਚਾਹਦਾ ਵਾਂ ਕੀ ਕਾਰਵਾਈ ਕਰਵੇ ਪੱਕਾ ਅਜੀ ਪੁਲਿਸ ਵਾਲਿਆਂ ਨੇ ਹੁਣ ਪਰਚਾ ਕੱਟਿਆ ਵਾ ਵੇਖੋ ਕਰਦੇ ਕੀ ਕਾਰਵਾਈ ਕਰਦੇ ਨੇ ਮੈਨੂੰ ਅਜੇ ਕੁਝ ਨਹੀਂ ਉਹਨਾਂ ਦੱਸਿਆ ਨਾ ਨਾ ਕੋਈ ਗੱਲ ਹੋਈ ਹੈ ਸਾਡੇ ਬੰਦਿਆਂ ਦੀ ਜਿਹੜੀ ਸੈਟਲਾਈਟ 第三 ਪਾਰਟੀ ਉੱਥੇ ਲੱਗੀ ਸੀ ਇੱਥੇ ਲਾਈ ਮੈਂ ਤੇ ਅੰਦਰ ਬੈਠਾ ਜੀ ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈ ਮੈਂ ਤਾਂ ਬਾਹਰ ਗਿਆ ਹੀ ਸੀਗਾ ਅਸੀਂ ਅੰਦਰ ਬੈਠੇ ਆ ਇਹਨਾਂ ਦੀ ਹੋ ਸਕਦਾ ਕਿ ਉਹ ਇਹਨਾਂ ਦੇ ਆਪਸ ਵਿੱਚ ਕੋਈ ਦੂਜੇ ਬੰਦੇ ਹੋਣਗੇ ਉਹਨਾਂ ਦੀ ਕੋਈ ਚੋੜਾ ਹੋਏਗਾ ਮੈਨੂੰ ਇਹਨਾਂ ਬਾਰੇ ਕੋਈ ਪਤਾ ਨਹੀਂ ਤੇ ਅਜੀ ਦਾ ਸਭ ਕੀ ਮਾਮਲਾ ਕੀ ਇਸ ਇਹ ਸਰ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੁਣੇ ਥੋੜਾ ਸਮਾਂ ਪਹਿਲਾਂ ਇਹ ਸਾਰੇ ਇੱਕ ਦਿਵਾਨੀਵਾਲ ਕਲਾ ਪਿੰਡ 'ਚ ਝਗੜਾ ਹੋਇਆ ਇੱਥੇ ਬਲਵਿੰਦਰ ਸਿੰਘ ਆ ਸਨ ਉਹਜੀਤ ਸਿੰਘ ਇਹਨਾਂ ਦੇ ਸੱਟਾਂ ਲੱਗੀਆਂ ਹੀ ਗਈਆਂ ਤੇ ਇਹ ਪਹਿਲਾਂ ਸਾਡੇ ਕੋਲ ਆਏ ਆ ਉਸ ਤੋਂ ਬਾਅਦ ਇਹਨਾਂ ਦਾ ਹੁਣ ਟ੍ਰੀਟਮੈਂਟ ਕਰਕੇ ਫਰਸਟ ایڈ ਕਰਕੇ ਇਹਨਾਂ ਦਾ ਐਮਲਰ ਕੀਤੀ ਗਈ ਆ ਤੇ ਇਸ ਤੋਂ ਬਾਅਦ ਇਹਨਾਂ ਦੀ ਆਪੋਜ਼ਿਟ ਪਾਰਟੀ ਆ ਉਹ ਵੀ ਆਈ ਆ ਉਹਨਾਂ ਦੇ ਵਿੱਚ ਦੋ ਤਿੰਨ ਜਣੇ ਆ ਪਹਿਲਾ ਇੱਕ ਹੈਗਾ ਸੁਖਵਿੰਦਰ ਸਿੰਘ ਸਨ ਆਫ ਬਲਦੇਵ ਸਿੰਘ ਦੂਸਰਾ ਹੈਗਾ ਹਰਪਾਲ ਸਿੰਘ ਸਨ ਆਫ ਜਗੀਰ ਸਿੰਘ ਤੇ ਇੱਕ ਹੈ ਕਨਵਰ ਦੀਪ ਸਿੰਘ ਸਨ ਆਫ ਗੁਰਮੀਤ ਸਿੰਘ ਤਿੰਨ ਜਣੇ ਇਹ ਆ ਦੂਜੇ ਪਾਸੇ ਇੱਕ ਬਲਵਿੰਦਰ ਸਿੰਘ ਆ ਬਲਵਿੰਦਰ ਸਿੰਘ ਦੇ ਡੈਡੀ ਵੀ ਹੈਗੇ ਨੇ ਨਾਲ ਇੱਥੇ ਉਹਨਾਂ ਦੇ ਵੀ ਥੋੜੀ ਸੱਟ ਹੈ ਗਈ ਆ ਕਿੰਨੇ ਕਿੰਨੇ ਵਿਅਕਤੀ ਚੱਕਨੇ ਦੋਵੇਂ ਧਰਾਂ ਦੋਹਾਂ ਧਰਾਂ ਦੇ ਬਲਵਿੰਦਰ ਸਿੰਘ ਇਹਨਾਂ ਦੇ ਡੈਡੀ ਆ ਦੋ ਤੇ ਇੱਕ ਉਹਦਾ ਬੇਟਾ ਆ ਸ਼ਾਇਦ ਦੋ ਤਿੰਨ ਜਣੇ ਇੱਧਰ ਆ ਤਿੰਨ ਜਣੇ ਇੱਧਰ ਆ 5-6 ਜਣੇ ਟੋਟਲ ਲੱਗ ਗਿਆ ਹਾਂਜੀ ਬਾਹਰ ਇੱਥੇ ਸਾਹਮਣੇ ਪਾਰਕ ਹੈ ਪਾਰਕ ਦੇ ਵਿੱਚ ਵੀ ਝਗੜਾ ਹੋਇਆ ਇਹਨਾਂ ਦਾ ਹੁਣੇ ਥੋੜਾ ਸਮਾਂ ਪਹਿਲਾਂ ਹੀ ਹੋਇਆ ਹਾਂਜੀ ਹਸਪੀਟਲ ਦੇ ਖਦੂਦ ਦੇ ਅੰਦਰ ਹੋਇਆ ਕਿ ਸਰ ਇਹ ਪਾਰਕਿੰਗ ਹੈ ਆਪਣੇ ਐਮਰਜੈਂਸੀ ਬਲਾਉਂ ਦੇ ਸਾਹਮਣੇ ਇੱਥੇ ਅੰਦਰ ਹੈ ਹਾਂਜੀ ਹਾਂਜੀ ਕੰਪਲੈਕਸ ਚ ਹਾਂਜੀ ਜੀ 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 ਹਸਪੀਟਲ ਵੱਲੋਂ ਕੋਈ ਕਾਰਵਾਈ ਸਰਕਾਰ ਕੀਤੀ ਜਾ ਰਹੀ ਹੈ ਹਾਂਜੀ ਸਾਡੀ ਅਹੀ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਜੀ ਉਸੇ ਵੇਲੇ ਪੁਲਿਸ ਨੂੰ ਕਾਲ ਕਰਕੇ ਪੁਲਿਸ ਆ ਵੀ ਗਈ ਹੈ ਪੁਲਿਸ ਦੇਖ ਰਹੀ ਆ ਇਹ ਗੁੰਡਾਗੱਟੀ ਜਿਹੜੀ ਹੋਈ ਹੈ ਤੁਸੀਂ ਇਹਦੀ ਸੀਸੀਟੀਵੀ ਵਗੈਰਾ ਹੋਵੇਗਾ ਹਾਂਜੀ ਸੀਸੀਟੀਵੀ ਚ ਹੁੰਦਾ ਜੀ ਸਾਡੇ ਸਾਰੇ ਰਿਕਾਰਡ ਹੁੰਦਾ ਜੀ ਹੋਇਆ ਕੀ ਦੇਖਿਆ ਕੀ ਤੁਸੀਂ ਨਹੀਂ ਅਸੀਂ ਬਹੁਤਾ ਨਹੀਂ ਬਾਹਰ ਗਏ ਅਸੀਂ ਪਾਰਕ ਚ ਨਹੀਂ ਗਏ ਸਾਹਮਣੇ ਦੋ ਤਿੰਨ ਲੜਕੇ ਸੀਗੇ ਉਹ ਦਾ ਵੈਪਨ ਲੈ ਕੇ ਇੱਕ ਦੂਜੇ ਨਾਲ ਝਗੜਾ ਕਰ ਰਹੇ ਸੀਗੇ ਡੈਫਨਿਟਲੀ ਜਿਹੜੇ ਵੈਪਨ ਸ਼ਾਰਪ ਵੈਪਨ ਸੀਗਾ ਜੀ ਜੋ ਮੈਂ ਨੋਟ ਕੀਤਾ ਸਾਹਮਣੇ ਦਾਤਰ ਵਗੈਰਾ ਸੀਗੇ ਸ਼ਾਰਪ ਵੈਪਨ ਸੀਗੇ ਕਿੰਨੀ ਦੇਰ ਚੱਲਿਆ ਜੀ ਹਲਾ ਪਤਾ ਇਹ 5 ਮਿੰਟ ਚੱਲਿਆ ਕਿ ਇਹ ਵਾਰਤਤ ਕਰਨ ਵਾਲੇ ਜਿਹੜੇ ਸੀ ਉਹ ਫਿਰ ਫਰਾਰ ਹੋ ਗਏ ਤਾਂ ਜਾਂ ਇਥੇ ਕੋਈ ਮੈਨੂੰ ਉਹਨਾਂ ਦੀ ਕਿਸੇ ਦੀ ਕੋਈ ਪਛਾਣ ਨਹੀਂ ਹੈਗੀ ਹਾਂਜੀ ਸਰ ਮੇਰਾ ਨਾਮ ਜੋਗਾ ਸਿੰਘ ਜੀ ਮੈਂ ਕੀ ਸਾਰੀ ਘਟਨਾ ਵਾਪਰੀ ਇਹ ਤਾਂ ਕਿਹਦੀ ਗੱਡੀ ਪਈ ਵੇਖੋ ਸਰ ਮੈਂ ਮੌਜੂਦਾ ਸਰਪੰਚਾ ਪਿੰਡ ਕਾਲੀਆਂ ਤੋਂ ਮੇਰੇ ਪਿੰਡ ਝਗੜਾ ਹੋ ਗਿਆ ਸ ਹੈ ਜੀ ਤੇ ਉਹਦੇ ਸੰਸਲੇਸ਼ ਵਿੱਚ ਮੈਨੂੰ ਕਾਲ ਆਈ ਕਿ ਆਪਾਂ ਸਰਕਾਰੀ ਹਸਪਤਲ ਪਹੁੰਚੇ ਆ ਤੇ ਮੈਂ ਆਪਣੀ ਗੱਡੀ ਦੇ ਉੱਪਰ ਆਪਣੇ ਪਿੰਡਦਿਆਂ ਦਾ ਹਾਲਚਲ ਪੁੱਛਣ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਵਾ ਤੇ ਮੈਂ ਅੰਦਰ ਸੀਗਾ ਜੀ ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਨੋਵਾ ਗੱਡੀ ਆਈ ਹੈ ਜੀ ਇੱਕ ਇੱਕ ਨੋਵਾ ਦੋ ਗੱਡੀਆਂ ਸੀਗਾ ਜੀ ਦੂਸਰੀ ਗੱਡੀ ਦਾ ਪਤਾ ਹੀ ਇੱਕ ਨੋਵਾ ਗੱਡੀ ਆਈ ਆ ਉਹਦੇ ਵਿੱਚ ਲੋਕਾਂ ਨੇ ਮੁੰਡੇ ਸੀਗੇ ਘੱਟੋ ਘੱਟ 10 ਤੋਂ 15 ਮੁੰਡੇ ਸੀਗੇ ਜਿਨ੍ਹਾਂ ਦੇ ਵਿੱਚ ਨਾ ਦਾਤਰ ਕਰਪਾਨਾ ਫੜੀਆਂ ਹੋਈਆਂ ਹੋਈਆਂ ਸੀਗਾ ਜੀ ਉਹ ਆਉਂਦਿਆਂ ਹੀ ਆ ਵੀਰ ਸੀਗੇ ਆਪਣੇ ਕਾਲਾ ਵੀਰੇ ਨਿਕਨੇ ਮਾ ਦਾ ਕੁਲਵਿੰਦਰ ਸਿੰਘ ਆ ਦਵਾਨੀਵਾਲ ਇਹਨਾਂ ਦੇ ਉੱਪਰ ਹਮਲਾ ਕਰਤਾ ਇਹਨੇ ਹੱਥੇ ਸੀਗੇ ਇਹ ਹਾਂਜੀ ਮੌਜੂਦਾ ਸਰਪੰਚ ਨੇ ਇਹ ਪਿੰਡ ਦਵਾਨੀਵਾਲ ਤੋਂ ਇਹਨੇ ਹੱਥੇ ਸੀ ਤਿੰਨ ਚਾਰ ਜਣੇ ਉਹਨਾਂ ਨੇ ਆ ਕੇ ਤਾਵਰ ਤੋੜ ਇਹਨਾਂ ਦੇ ਆ ਕੇ ਕਿਰਪਾਨਾਂ ਵਗੈਰਾ ਸ਼ਰਿਆਮ ਸਿੱਧੇ ਟੱਕ ਮਾਰੇ ਆ। ਔਰ ਮੌਕਦੇ ਮੇਰੇ ਛੜਾਉਂਦੇ ਛੜਾਉਂਦੇ ਵੀ ਮੇਰੀ ਗੱਡੀ ਲੱਗੇ ਉਹਦਾ ਕੋਈ ਵੀ ਮਤਲਬ ਨਹੀਂ ਸੀਗਾ ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ। ਉਹ ਸਿੱਧਾ ਜੀ ਕਿ ਉਹਨਾਂ ਸ਼ੀਸ਼ੇ ਭੰਨਦੇ ਮੈਂ ਹੱਥ ਜੋੜੇ ਵੀ ਗੱਡੀ ਮੇਰੀ ਹੈ ਮੇਰੀ ਆ ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਇੱਕ ਸੁਰਜਨ ਮੁੰਡਾ ਜੀ ਮਸਾਲੀਆਂ ਤੋਂ ਉਹਨੇ ਚਿੱਟੀ ਵਾਈਟ ਕਰੀਮ ਦੀ ਪਾਈ ਹੋਈ ਆ ਉਹ ਕਹਿ ਕੇ ਗਿਆ ਵੀ ਮੈਂ ਇਦਾਂ ਕਰਦੋਂ ਇਦਾਂ ਕਰਦੋਂ ਮਸਾਲੀਆਂ ਦਾ ਮੁੰਡਾ ਜੀ ਸੁਰਜਨ ਉਹ। ਸੁਰਜਨ ਉਹਦਾ ਨਾਮ ਆ ਮਸਾਲੀਆਂ ਦਾ ਪਿੰਡ ਜੀ। ਹਾਂਜੀ। ਸਰ ਆਪਾਂ ਦੇ ਵੀ ਕੋ ਚਾਹੁੰਦੇ ਆ ਇਨਸਾਫ ਵੇਖੋ ਇਹ ਵੀ ਇਹਨਾਂ ਵੀ ਧੱਕਾ ਹੋਇਆ ਮੋਕਾ ਸਰਪੰਚਾ ਤੇ ਮੇਰਾ ਤੇ ਕੋਈ ਇਹਨਾਂ ਦਾ ਹੈ ਨਹੀਂ ਸੀ ਕੋਈ ਗੱਲਬਾਤ ਨਹੀਂ ਸੀ ਕਿ ਮੈਂ ਤੇ ਆਪਣੇ ਪਿੰਡ ਦੇ ਮਗਰ ਆਇਆ ਜੀ ਉਹਨਾਂ ਇੱਕ ਸਰਤੇ ਸੱਟ ਲੱਗੀ ਦਰਵਾਜਾ ਇੱਥੇ ਦਰ ਇੱਕ ਮਾਂ ਤੇ ਉਹਦੇ ਬੇਟੇ ਸੱਟ ਲੱਗੀ ਆ ਉਹਦਾ ਮੈਂ ਪਤਾ ਲੈਣ ਆਇਆ ਸੀਗਾ ਇੱਥੇ ਤੇ ਇਹ ਬਹੁਤ ਧੱਕਾ ਹੋਇਆ ਜੀ ਇਹ ਜੇ ਸ਼ਰਿਆਮ ਇੰਦਾ ਅੱਜ ਕੱਲ ਦੇ ਸਮੇਂ ਦੇ ਵਿੱਚ ਵੇਖੋ ਉਹਨਾਂ ਨੂੰ ਇਹ ਖੌਫ ਨਹੀਂ ਆ ਕਿ ਹਸਪੀਟਲ ਤੁਸੀਂ ਆਏ ਹੋ ਹਸਪੀਟਲ ਅੰਦਰ ਆ ਕੇ ਤਾਬਰ ਤੋੜ ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਜਿਹੜਾ ਵਾ ਵਾਰ ਕਰਨਾ ਸ਼ੁਰੂ ਕਰਤਾ ਸਿੱਧਾ ਡਾਇਰੈਕਟਲੀ ਤੁਹਾਡਾ ਇਹਨਾਂ ਕੀ ਬੰਦ ਨਹੀਂ ਇਹ ਦੀ ਸਰਪੰਚ ਅਸੀਂ ਮੇਰੇ ਪਿੰਡ ਲੱਗੇ ਮੇਰਾ ਪਿੰਡ ਕਾਲੀਆਂ ਸਰ ਤੇ 500 ਮੀਟਰ ਦੇ ਵੱਡਾ ਦਵਾਨੀਵਾਲਾ ਇਹ ਵੀਰ ਦਾ ਪਿੰਡ ਦਵਾਨੀਵਾਲਾ ਜੀ ਹਾਂਜੀ ਧੰਨਵਾਦ ਅੱਛਾ ਜੀ ਹਾਂਜੀ ਜੀ ਵਾਹ ਖਾਲਸਾ ਵਾਹ ਕਿਹ ਕਿ ਕੀ ਵਾਪਰ ਗਿਆ ਜੀ ਵੱਡੇ ਵੀਰੇ ਪਹਿਲਾਂ ਪਿੰਡ ਹੋਈ ਗੱਲ ਟਰਾਲੀ ਰੰਗਣ ਤੋਂ ਗਲੀ ਤੋਂ ਜੀ ਤੇ ਉਹ ਸਰਪੰਚ ਸਾਹਿਬ ਹੈ ਪਿੰਡ ਆਮ ਆਦਮੀ ਪਾਰਟੀ ਦੇ ਤੇ ਜਿਹੜੀ ਦੂਜੀ ਵਿਰੋਧੀ ਪਾਰਟੀ ਆ ਉਹ ਕਹਿੰਦੇ ਇਹ ਟਰਾਲੀ ਨੰਗਣ ਨਹੀਂ ਦੇਣੀ ਤੇ ਸਰਪੰਚ ਸਾਹਿਬ ਉੱਥੇ ਹੀ ਤੇ ਉੱਥੇ ਉਹਨਾਂ ਦਾ ਥੋੜਾ ਬਹਿਸ ਪਤਾਈ ਹੋਇਆ ਕਿ ਕਿਉਂ ਨਹੀਂ ਨੰਗਾ ਦੇਣੀ ਵੀ ਕੀ ਗੱਲ ਆ ਹਨਾ ਜਾਂ ਤੇ ਉਹ ਕਹਿੰਦੇ ਕਿ ਚੱਲ ਦੇਖਦੇ ਆਂ ਵੀ ਮੇਰਾ ਲਾਗੇ ਆ ਗਵਾਂਢੀ ਆ ਮੇਰਾ ਘਾਟਿਆ ਪਿੰਡ ਦਾ ਮੈਂ ਟਰਾਈ ਕਰਕੇ ਦੇਖਦਾ ਜੇ ਨੰਗੂ ਕਿ ਠੀਕ ਹੈ ਨਹੀਂ ਤਾਂ ਪਰ ਰਵਰਸ ਲੈ ਜਾਾਂਗੇ ਪਰ ਉਹਨੇ ਇੰਨੀ ਗੱਲ ਕਹਿਣ ਤੋਂ ਇਹ ਸਰਪੰਚ ਸਾਹਿਬ ਟਰੈਕਟਰ ਤੇ ਚੜ੍ਹੇ ਨੇ ਵੀ ਉਹ ਜਿਹੜਾ ਟਰੈਕਟਰ ਇੱਟਾਂ ਲੈ ਕੇ ਆਇਆ ਸੀ ਮਜ਼ਦੂਰ ਉਹ ਕਹਿੰਦਾ ਮੇਰੇ ਕੋ ਕੱਟ ਨਹੀਂ ਆਉਣਾ ਇਹ ਇਹ ਤਰਪਨ ਸਾਹਿਬ ਆ ਬੋਏ ਇੱਕ ਚਲ ਮੈਂ ਟਰਾਈ ਕਰਕੇ ਦੇਖਦਾ ਤੇ ਇੰਨੀ ਗੱਲ ਉਹ ਟਰੈਕਟਰ ਤੇ ਚੜਨ ਦੀ ਦੇਰ ਆ ਤੇ ਇਹਨਾਂ ਨੇ ਜਾ ਕੇ ਤਰਪਨ ਸਾਹਿਬ ਦਾ ਗਲਾ ਫੜ ਲਿਆ ਪਾਗ ਲਾਤੀ ਤੇ ਉੱਥੋਂ ਬਾਅਦ ਗੱਲ ਵਧ ਗਈ ਆ ਤੇ ਬਾਅਦ ਇੱਥੇ ਉਹ ਉੱਥੇ ਮੰਨ ਕੇ ਚਲਾ ਹਟ ਪਈ ਹੋਇਆ ਥੋੜੇ ਬੋਤੇ ਜਾਂ ਜਿੱਦਾਂ ਵੀ ਹਨਾ ਤੇ ਬਾਜ ਹਸਪੀਟਲ ਆ ਗਏ ਨੇ ਉਹ ਉਪਰੋਧੀ ਪਾਰਟੀ ਵਾਲੇ ਤੇ ਚਲੋ ਆਪਾਂ ਵੀ ਆਉਣਾ ਹੈ ਕਿ ਚਾ ਲਾਣਾ ਦੇਖਣਾ ਹੈ ਵੀ ਕੀ ਆ ਕੀ ਨਹੀਂ ਤੇ ਹੁਣ ਇੱਥੇ ਦੀ ਗੱਲ ਮੈਂ ਦੱਸਦਾ ਤੁਹਾਨੂੰ ਕਿ ਇੱਥੇ ਇਹ ਗੱਲ ਹੋਈ ਆ ਕਿ ਅੰਦਰ ਵੀ ਚੱਲਣ ਦੇ ਜਾਂ ਵੀ ਦਰਖਾਸਤ ਦੇਣੀ ਆ ਜਾਂ ਕੀ ਦੇਣੀ ਆ ਦੱਸੋ ਸਹੀ ਹੋਇਆ ਕਿ ਇਹ ਜਿਹੜੀ ਪਾਰਟੀ ਤੋਂ ਅਗਲੀ ਪਾਰਟੀ ਕਿਹਦੀ ਤੋਂ ਹੈ ਇਹ ਆਮ ਆਦਮੀ ਪਾਰਟੀ ਦੇ ਹਾਂਜੀ ਮੌਜੂਦਾ ਪਾਰਟੀ ਮੈਂ ਮੈਂ ਮਜਬੂਰ ਤੱਕ ਆ ਗਿਆ ਤਾਂ ਬਤਾਣੇ ਤੈਹੀ ਜਿਹੜੀ ਪਾਰਟੀ ਕੋਲ ਕਰਦੇ ਹੋ ਮੈਂ ਆਪ ਪੈਂਸਾ ਵੱਲੋਂ ਹੀ ਸੋ ਠੀਕ ਕਿਹੜੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਸਟੈਂਸ ਹੈ ਬਾਬਾ ਜੀ ਕੀ ਹੋਇਆ ਹੁਣ ਇੱਥੇ ਆ ਕੇ ਹਸਪੀਟਲ ਵਿੱਚ ਮਾਲਕ ਨੇ ਕਿ ਚਲੋ ਦਰਖਾਸਤ ਦੇਣ ਆਏ ਆ ਜਾਂ ਜੋ ਵੀ ਹੈ ਹਨਾ ਪੇਟ ਲੱਗੀ ਆ ਜਾਂ ਜੋ ਵੀ ਆ ਤੇ ਇੱਥੇ ਆਪਾਂ ਸਾਰੇ ਖਲੋਤੇ ਆ ਵਿਰੋਧੀ ਪਾਰਟੀ ਦੀ ਨੋਵਾ ਗੱਡੀ ਭਰ ਕੇ ਆਈ ਪੂਰੀ ਪੂਰੀ ਭਰ ਕੇ ਆਈ ਆ ਤੇ ਇੱਥੇ ਆਣ ਕੇ ਸਿੱਧਾ ਉਹਨਾਂ ਨੇ ਕੁਝ ਨਹੀਂ ਪੁੱਛਿਆ ਵੀ ਕੀ ਗੱਲ ਹੋਈ ਆ ਜਾਂ ਕੀ ਨਹੀਂ ਆ ਉਹਨਾਂ ਗੱਡੀਆਂ ਵਿੱਚ ਉਦਾਤਰ ਕੱਡੇ ਨੇ ਬੇਸਬਾਲ ਕੱਡੇ ਨੇ ਜੋ ਵੀ ਕੱਡੇ ਨੇ ਤੇ ਇੱਥੇ ਉਹ ਪਿੰਡ ਕਾਲੀ ਬੰਮਣੀ ਦੀ ਮੌਜੂਦ ਜੋਗਾ ਸਿੰਘ ਉਹ ਵੀ ਮੌਜੂਦ ਸਪੈਂਸ ਨੇ ਉਹਨਾਂ ਦੀ ਗੱਡੀ ਭੰਨ ਕੇ ਗਏ ਨੇ ਤੇ ਆਪਣੇ ਪਿੰਡ ਦੇ ਜਿਹੜੇ ਸਪੈਂਸ ਸਾਹਿਬ ਦੇ ਨਾਲ ਆਏ ਨੇ ਉਹਨਾਂ ਦੀ ਹਮਾਇਤੀ ਨੇ ਤੇ ਉਹਨਾਂ ਦੇ ਸਰਟੀਫਿਕੇਟ ਲਾ ਕੇ ਗਏ ਨੇ ਵਿਰੋਧੀ ਪਾਰਟੀ ਵਿਰੋਧੀ ਪਾਰਟੀ ਦੇ ਨਾਲ ਕੀ ਕੀ ਉਹਨਾਂ ਦਾ ਨਾਮ ਹੈ ਵਿਰੋਧੀ ਪਾਰਟੀ ਆ ਸਾਹਿਬ ਜੀ ਇੱਕ ਇੱਕ ਵਿਰੋਧੀ ਪਾਰਟੀ ਕਿਹੜੀ ਪਾਰਟੀ ਦਾ ਤਾਲੁਕਾ ਰੱਖਦੀ ਹੈ ਉਹ ਕਿਹੜੀ ਪਾਰਟੀ ਉਹ ਪਾਰਟੀ ਮੈਨੂੰ ਆਪੋਜ਼ਿਟ ਪਾਰਟੀ ਆ ਆਪੀ ਪਾਰਟੀ ਦੇ ਬੰਦੇ ਨੇ ਤਾਂ ਕਾਂਗਰਸ ਵੱਲੋਂ ਨਹੀਂ ਨਹੀਂ ਕਾਂਗਰਸ ਵੱਲੋਂ ਵੀ ਹੈ ਸਾਹਿਬ ਜੀ ਉੱਥੇ ਤਾਂ ਚੱਲ ਰਿਹਾ ਨਹੀਂ ਉਹ ਟੰਪਰ ਕਰ ਲੈਣਗੇ ਕਿਹੜਾ ਸੀ ਸਿਵਲ ਹਸਪੀਟਲ ਦੇ ਵਿੱਚ ਆ ਉਹਨਾਂ ਦੀ ਉਹ ਸਰਟੀਫਿਕੇਟ ਲੱਗੀ ਸੀ ਆਪਾਂ ਤੇ ਸਪੈਂਸ ਸਾਹਿਬ ਦੀ ਨਾਲ ਆਏ ਆ ਨਾ ਕੋਈ ਸਾ ਬਟਾਲਾ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ